ਸਭ ਤੋਂ ਪਹਿਲਾਂ ਤਾਂ ਸਾਰੇ ਖੇਡ ਪ੍ਰੇਮੀਆਂ ਨੂੰ ਤੇ ਕਬੱਡੀ ਦੇ ਸਾਰੇ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਮਿੱਤਰੋ, ਹਾਜ਼ਰ ਹਾਂ ਤੁਹਾਡੇ ਆਪਣੇ YouTube channel kabaddi culture ਤੇ। ਮਿੱਤਰੋ, ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਕਰਦੇ ਹਾਂ ਗੱਲ ਕਬੱਡੀ ਦੇ ਹੋਣ ਵਾਲੇ ਤਕੜੇ ਟੂਰਨਾਮੈਂਟਾਂ ਦੀ, ਕਿੱਥੇ ਕਿੱਥੇ ਕਬੱਡੀ ਦੇ ਤਕੜੇ ਮੱਲ ਭਿੜਨਗੇ। ਸੋ ਅੱਜ ਮਹਿਲਾ ਕਬੱਡੀ ਕੱਪ ਆ।
ਲੱਗਣਗੀਆਂ ਰੌਣਕਾਂ ਜਿੱਥੇ ਪਿੰਡ ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ, ਜਿੱਥੇ ਕਬੱਡੀ 58 ਕਿਲੋ ਨਰੋਲ ਦਾ ਪਹਿਲਾ ਇਨਾਮ 6100 ਤੇ ਦੂਜਾ ਇਨਾਮ 4100 ਹੈ। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ ਤੇ ਨਾਲ ਹੀ 66 ਕਿਲੋ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ 15,000 ਤੇ ਦੂਜਾ ਇਨਾਮ 10,000 ਹੈ। ਇੱਥੇ ਵੀ ਬੈਸਟਾਂ ਨੂੰ ਸਰਪ੍ਰਾਈਜ਼ ਹੀ ਦਿੱਤੇ ਜਾਣਗੇ। ਤੇ ਨਾਲ ਹੀ ਕਬੱਡੀ 75 ਕਿਲੋ ਦਾ ਪਹਿਲਾ ਇਨਾਮ 18,000 ਤੇ ਦੂਜਾ ਇਨਾਮ 12,000 ਹੈ, ਜਿੱਥੇ ਬੈਸਟ ਰੇਡਰ ਤੇ ਜਾਫੀ ਲਈ ਰੇਂਜਰ ਸਾਈਕਲ ਦਿੱਤੇ ਜਾਣਗੇ। ਨਾਲ ਹੀ ਕਬੱਡੀ ਓਪਨ ਦੇ ਚਾਰ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ 41,000, ਦੂਜਾ ਇਨਾਮ 31,000। ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ ਤੇ ਜਿਸ ਦਾ ਲਾਈਵ ਚੱਲੇਗਾ ਕਬੱਡੀ ਟੀਵੀ ਤੇ। ਬਹੁਤ ਹੀ ਵਧੀਆ ਕੱਪ ਅੱਜ ਦੇ ਦਿਨ ਦਾ। ਤੇ ਨਾਲ ਹੀ ਦੂਜਾ ਕਬੱਡੀ ਕੱਪ ਹੈ ਪਿੰਡ ਮੁਬਾਰਕਪੁਰ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 71,000 ਤੇ ਦੂਸਰਾ ਇਨਾਮ 51,000 ਹੈ। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਨਾਲ ਹੀ ਕਬੱਡੀ 55 ਕਿਲੋ ਭਾਰ ਵਰਗ ਦੇ ਦੋ ਖਿਡਾਰੀ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ 9100 ਤੇ ਦੂਸਰਾ ਇਨਾਮ 7100 ਹੈ। ਤੇ ਨਾਲ ਹੀ ਕਬੱਡੀ 65 ਕਿਲੋ ਆ, ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 15,000 ਤੇ ਦੂਸਰਾ ਇਨਾਮ 11,000 ਹੈ। ਇੱਥੇ ਕਬੱਡੀ 55 ਕਿਲੋ ਤੇ 65 ਕਿਲੋ ਲਈ ਸਰਪ੍ਰਾਈਜ਼ ਰੱਖੇ ਗਏ ਨੇ ਤੇ ਇਸ ਦਾ ਲਾਈਵ ਆਪਾਂ WW123 dot ਤੇ ਦੇਖ ਸਕਦੇ ਹਾਂ। ਤੇ ਨਾਲ ਹੀ ਜੋ ਪਿੰਡ ਝਨੇੜੀ ਵਿਖੇ ਵੀ ਟੂਰਨਾਮੈਂਟ ਹੋਣ ਜਾ ਰਿਹਾ ਹੈ, ਜਿੱਥੇ ਕਬੱਡੀ 75 ਕਿਲੋ ਦਾ ਇੱਕ ਖਿਡਾਰੀ ਬਾਹਰੋਂ ਆ, ਫਸਟ ਇਨਾਮ 10,000 ਤੇ ਸੈਕੰਡ ਇਨਾਮ 8000 ਹੈ। ਨਾਲ ਹੀ ਕਬੱਡੀ ਓਪਨ ਦਾ ਫਸਟ ਇਨਾਮ 41,000 ਤੇ ਦੂਸਰਾ ਇਨਾਮ 31,000 ਹੈ। ਬਹੁਤ ਵਧੀਆ ਟੀਮਾਂ ਪਹੁੰਚਣਗੀਆਂ, ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਮਨੂ ਮਸਾਣਾ ਦੀ ਯਾਦ ਦੇ ਵਿੱਚ ਬਹੁਤ ਹੀ ਸਿਰੇ ਦਾ ਟੂਰਨਾਮੈਂਟ ਰੱਖਿਆ ਗਿਆ ਪਿੰਡ ਮਸਾਣਾ, ਜ਼ਿਲ੍ਹਾ ਗੁਰਦਾਸਪੁਰ ਵਿਖੇ। ਪਹਿਲਾ ਇਨਾਮ 71,000 ਤੇ ਦੂਸਰਾ ਇਨਾਮ 61,000 ਹੈ। ਇੱਥੇ ਮਿੱਤਰੋ ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਦਿੱਤੇ ਜਾਣਗੇ ਤੇ ਨਾਲ ਹੀ ਇਸ ਦਾ ਲਾਈਵ kabaddijunction.com ਤੇ ਚੱਲੇਗਾ। ਅਗਲਾ ਕਬੱਡੀ ਕੱਪ ਪਿੰਡ ਕਰਮੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਬੱਡੀ ਓਪਨ ਦੇ ਚਾਰ ਖਿਡਾਰੀ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਹੈ। ਬੈਸਟਾਂ ਨੂੰ ਕਹਿੰਦੇ ਐਲਈਡੀ ਨਾਲ ਮਾਨ ਸਨਮਾਨ ਹੋਵੇਗਾ, ਜਿਸ ਦਾ ਲਾਈਵ punjablive.com ਤੇ ਚੱਲੇਗਾ। ਬਹੁਤ ਵਧੀਆ ਮੈਚ ਹੋਵੇਗਾ ਅੱਜ ਦੇ ਦਿਨ ਦਾ, ਬਹੁਤ ਸਿਰੇ ਸਿਰੇ ਦੇ ਮੈਚ ਹੋਣਗੇ। ਤੇ ਨਾਲ ਹੀ ਅਗਲਾ ਕਬੱਡੀ ਕੱਪ ਪਿੰਡ ਚੰਨ ਕੋਠੀ, ਫਤਿਹਾਬਾਦ, ਜ਼ਿਲ੍ਹਾ ਹਰਿਆਣਾ ਦੇ ਵਿੱਚ ਹੈ। ਕਬੱਡੀ 90 ਕਿਲੋ ਦਾ ਪਹਿਲਾ ਇਨਾਮ 31,000 ਤੇ ਦੂਸਰਾ ਇਨਾਮ 21,000 ਹੈ। ਬੈਸਟ ਰੇਡਰ ਤੇ ਜਾਫੀ ਨੂੰ 51 5100 ਦੀ ਨਗਦ ਰਾਸ਼ੀ ਦਿੱਤੀ ਜਾਊਗੀ। ਤੇ ਨਾਲ ਹੀ ਕਬੱਡੀ 75 ਕਿਲੋ ਦਾ ਪਹਿਲਾ ਇਨਾਮ 21,000 ਤੇ ਦੂਸਰਾ ਇਨਾਮ 15,000 ਰੁਪਏ ਹੈ, ਜਿੱਥੇ ਬੈਸਟਾਂ ਨੂੰ 21-2100 ਰੁਪਏ ਦਾ ਮਾਨ ਸਨਮਾਨ ਹੋਵੇਗਾ। ਤੇ ਨਾਲ ਹੀ ਕਬੱਡੀ 32 ਕਿਲੋ ਦਾ ਪਹਿਲਾ ਇਨਾਮ 4100 ਤੇ ਦੂਸਰਾ ਇਨਾਮ 3100 ਹੈ। 32 ਕਿਲੋ ਦੇ ਬੈਸਟਾਂ ਲਈ ਕੱਪ ਰੱਖੇ ਗਏ ਨੇ। ਤੇ ਨਾਲ ਹੀ ਜੋ ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਪਿੰਡ ਭੱਪਲ, ਜ਼ਿਲ੍ਹਾ ਰਾਜਪੁਰਾ, ਕਬੱਡੀ ਇੱਕ ਪਿੰਡ ਓਪਨ ਦਾ ਪਹਿਲਾ ਇਨਾਮ 31,000 ਤੇ ਦੂਸਰਾ ਇਨਾਮ 21,000 ਹੈ। ਇਹ ਓਪਨ ਦੇ ਮੈਚ ਅੱਜ ਹੋਣਗੇ, ਜਿਸ ਦਾ ਲਾਈਵ www.123live.in ਤੇ ਦੇਖ ਸਕਦੇ ਹਾਂ। ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ, ਜੋ ਵਧੀਆ ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਹੈ, ਵਜਨੀ ਕਬੱਡੀ ਖਿਡਾਰੀਆਂ ਲਈ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਜਿੱਥੇ ਪਹਿਲਾ ਇਨਾਮ 65 ਕਿਲੋ ਦਾ 5100, ਦੂਸਰਾ ਇਨਾਮ 4100 ਅਤੇ ਬੈਸਟਾਂ ਨੂੰ ਜਿੱਥੇ ਜੂਸਰ ਦਿੱਤੇ ਜਾਣਗੇ। ਤੇ ਨਾਲ ਹੀ ਪਿੰਡ ਰੋੜੀ ਵਿਖੇ ਵੀ 35 ਕਿਲੋ ਭਾਰ ਵਰਗ ਲਈ ਪਹਿਲਾ ਇਨਾਮ 5100 ਤੇ ਦੂਸਰਾ ਇਨਾਮ 4100 ਹੈ। ਬੈਸਟਾਂ ਨੂੰ ਜੂਸਰ ਦਿੱਤੇ ਜਾਣਗੇ। ਨਾਲ ਹੀ ਕਬੱਡੀ 28 ਕਿਲੋ ਦਾ ਪਹਿਲਾ ਇਨਾਮ 3100 ਅਤੇ ਦੂਸਰਾ ਇਨਾਮ 2100 ਹੈ ਤੇ ਬੈਸਟਾਂ ਨੂੰ ਪੱਖੇ ਦਿੱਤੇ ਜਾਣਗੇ। ਪਿੰਡ ਰਣਜੀਤਗੜ੍ਹ, ਜ਼ਿਲ੍ਹਾ ਮੁਕਤਸਰ, ਜਿੱਥੇ ਕਬੱਡੀ 80 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 21,000 ਤੇ ਦੂਸਰਾ ਇਨਾਮ 17,000 ਹੈ। ਜਿੱਥੇ ਬੈਸਟਾਂ ਨੂੰ ਮਿੱਤਰੋ 5-5 ਕਿਲੋ ਦੇਸੀ ਘਿਓ ਦਿੱਤਾ ਜਾਊਗਾ। ਤੇ ਨਾਲ ਹੀ ਕਬੱਡੀ 57 ਕਿਲੋ ਭਾਰ ਵਰਗ ਦੇ ਮੈਚ ਵੀ ਹੋਣਗੇ, ਜਿੱਥੇ ਪਹਿਲਾ ਇਨਾਮ 6100 ਤੇ ਦੂਸਰਾ ਇਨਾਮ 5100 ਹੈ ਤੇ ਬੈਸਟਾਂ ਨੂੰ 2-2 ਕਿਲੋ ਦੇਸੀ ਘਿਓ ਦਿੱਤਾ ਜਾਊਗਾ। ਸਾਂਝਾ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਵੀ ਮੈਚ ਸ਼ੁਰੂ ਹੋ ਗਏ ਨੇ, ਜੋ ਅੱਜ ਦੇ ਦਿਨ ਦਾ ਸਾਰਿਆਂ ਨਾਲੋਂ ਸਿਰੇ ਦੇ ਕਬੱਡੀ ਕੱਪ ਹੋਣਗੇ, ਜਿੱਥੇ ਚੋਟੀ ਚੋਟੀ ਦੇ ਮੱਲ ਭਿੜਨਗੇ। ਬਹੁਤ ਸਿਰੇ ਦੀਆਂ ਟੀਮਾਂ ਬਣੀਆਂ ਹੋਈਆਂ ਨੇ। ਤੇ ਨਾਲ ਹੀ ਇੱਥੇ ਆਪਣੇ ਭਰਾ ਮਸ਼ਹੂਰ ਕਮੈਂਟੇਟਰ ਰੁਪਿੰਦਰ ਜਲਾਲ ਬਾਈ ਨੂੰ 1100 ਯੂਰੋ ਦੀ ਨਗਦ ਨਾਲ ਵਿਸ਼ੇਸ਼ ਸਨਮਾਨ ਹੋਵੇਗਾ। ਇਸ ਦਾ ਲਾਈਵ ਆਪਾਂ ਕਬੱਡੀ 365 ਤੇ ਦੇਖ ਸਕਦੇ ਹਾਂ। ਬਾਕੀ ਤੁਹਾਨੂੰ ਕਬੱਡੀ ਦੇ ਇਹੋ ਜਿਹੀ ਅਪਡੇਟ ਅਸੀਂ ਦਿੰਦੇ ਰਹਾਂਗੇ। ਨਾਲ ਹੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ। ਧੰਨਵਾਦ ਜੀ।